ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਬੰਦੇ ਪੁੱਜ ਗਏ ਰੇਹ ਕੱਢਣ ਵਾਸਤੇ। ਹੈ ਸ਼ੰਕਰ?
ਹਾਂਜੀ।
ਮਸਾਂ ਵਾਰੀ ਆਈ ਦੇਵਰਾਜ ਰੇਹ ਦੀ। ਦੇਖ ਲਾ, ਆਪਾਂ ਸ਼ੈੱਡ 'ਚ ਕਦ ਕਹਿੰਦੇ ਤੇ ਰੇਹ ਪਾਉਣਾ, ਰੇਹ ਪਾਉਣਾ, ਪਰ ਨਹੀਂ ਪਿਆ। ਫੇਰ ਜੀਰੀ ਲਵਾਈ ਸ਼ੁਰੂ ਹੋ ਗਈ। ਉਹ ਦੇਖੋ, ਉਹਨੇ ਕੁੱਟ ਕੇ ਬਣਾਤਾ ਇਹਨ।
ਅੱਜ ਪਾ ਹੋ ਜਾਏਗਾ।
ਚੱਲ ਅੱਜ ਪਾ ਹੋ ਜਾਣਾ, ਜਿੰਨੀਆਂ ਪੈ ਗਈਆਂ ਆਏ ਆ ਵੀ ਚਾਰ ਪੰਜ ਵੀ ਪੈ ਗਈਆਂ ਤਾਂ ਵੀ ਬਹੁਤ ਆ। ਹਾਂ, ਹਾਂ, ਲੱਗਿਆ ਟਰੈਕਟਰ ਲੈ ਕੇ ਆ ਗਿਆ, ਉਹ ਦੇਖ। ਲੈ ਆਇਆ ਟਰੈਕਟਰ ਬੰਦਾ, ਲੱਗੇ ਜੋੜਨ। ਪੈਣਾ ਹੁਣ ਪਪੂਲਰਾਂ ਵਿੱਚ ਹੀ, ਪਹਿਲਾਂ ਅਸੀਂ ਧਾਨਾਂ 'ਚ ਪਾ ਦੇਣਾ ਤਾਂ ਧਾਨ ਵਾਲੇ ਖੇਤ 'ਚ, ਹੁਣ ਪਪੂਲਰਾਂ ਵਾਲੇ ਖੇਤ 'ਚ ਪਾਊਂਗਾ। ਚੱਲ ਲੈ ਚੱਲ ਬਾੜੇ 'ਚ ਨੂੰ। ਚੱਲ ਹੋਰ ਕਰ ਲੈ ਬੈਕ, ਤੇਰੀ ਜਗ੍ਹਾ। ਚੱਲ ਬਈ ਦੇਵਰਾਜ। ਲਓ ਜੀ, ਨੰਬਰ ਲੱਗੇ ਗਿਆ, ਢੇਰ ਓਵਰ ਹੋ ਗਿਆ ਤਾਂ ਇੱਧਰ। ਹੁਣ ਮੈਂ ਕਿਹਾ ਵੀ ਚੱਲ ਆਹ ਇੰਨਾ ਇੰਨਾ ਕੁ ਨਿਕਲ ਜਾਵੇ, ਗੋਬਰ ਗੈਸ ਵਾਲਾ ਪਿਆ ਰਹਿ ਜਾਵੇ। ਜੇ ਇੱਧਰਲਾ ਵੀ ਨਿਕਲ ਗਿਆ, ਇੰਨੇ ਵਿੱਚ 5-4 ਮਹੀਨੇ ਲੰਘ ਜਾਣੇ। ਜੇ ਇਹ ਵੀ ਨਿਕਲ ਗਿਆ ਅੱਜ, ਫਿਰ ਤਾਂ ਕੱਢ ਦਾਂਗੇ ਅੱਜ ਯਾਰ ਕੱਲ੍ਹ ਚ, ਨਹੀਂ ਤਾਂ ਫਿਰ ਰੱਬ ਰਾਖਾ। ਬਾਕੀ ਦੇਖਦੇ ਆ। ਕਰੇ ਕਿਆ ਬਈ ਐਨ। ਉਹ ਕੰਢਿਆਂ 'ਤੇ ਪੁੱਜ ਗਿਆ ਤਾਂ ਢੇਰ ਲੱਗਦਾ ਲੱਗਦਾ। ਲਾਂਗਰੀ ਕਦ ਆਉਂਦਾ ਹਲੇ?
लांगरी तो अभी मोटरे पे है। अरे मोरा खोल ले।
ਤੇ ਫਿਰ ਇੰਨਾ ਟਾਈਮ ਕਿੱਥੇ, ਫਿਰ ਤੁਸੀਂ ਦੋ ਤਿੰਨ ਜਣੇ ਕਿੱਥੇ ਭਰ ਦੂੰਗੇ?
वो भी आएगा।
ਹਾਂ। ਗੰਨਾ ਵਧੀਆ ਹੋਇਆ ਜੀ, ਜਿਹੜਾ ਇੱਧਰ ਲਾਇਆ ਤਾਂ ਆਪਾਂ ਨੇ ਐਨ। ਅੱਧੇ ਪੌਣੇ ਕਿੱਲੇ ਦਾ ਬੀਜ ਹੋ ਜਾਣਾ ਪੰਜ ਚਾਰ ਵਿਸਵੇ ਵਿੱਚੋਂ ਆਪਣਾ ਐਨ, ਮੈਨੂੰ ਉਮੀਦ ਆ। ਆ ਬੂਟੀ ਜੀ ਵੀ ਸਾਫ਼ ਕਰਾਉਂਦਾ ਹੁਣ, ਬਹੁਤ ਹੋਈ ਪਈ ਆ ਘਲਾੜੀ ਕਿ ਨਹੀਂ ਹੁੰਦੀ ਉਹ ਬਹੁਤ ਆ ਕੱਖ ਬਰਸਾਤ ਕਰਕੇ। ਸਾਫ਼ ਕਰੀਦਾ ਜਦੇ ਫੇਰ ਹੋ ਜਾਂਦਾ। ਦੇਵਰਾਜ ਦੇ ਹਾਰ ਸ਼ਿੰਗਾਰੇ ਨਹੀਂ ਪੂਰੇ ਹੁੰਦੇ ਨੇ। ਇੱਕ ਦੇਖੀ ਪਹਿਲਾ ਟੋਕਰਾ ਗੇਰਨਾ, ਜਦੇ ਇਹਦਾ ਫੇਰ ਗਿਰ ਜਾਣਾ ਇਹ ਸਿਰ ਪਰ ਤੇ। ਇਹ ਖੜਨਾ ਹੀ ਨਹੀਂ ਹੈਗਾ। ਖੜਨਾ ਹੀ ਨਹੀਂ ਹੈਗਾ ਸਿਰ ਪਰ ਇਹ। ਇਹਨੇ ਫੇਰ ਗਿਰ ਜਾਣਾ। ਚੱਲਦੀਆਂ ਆਪੂ ਗੱਲਾਂ?
ਹਾਂ, ਹਾਂ, ਐਨ ਠੀਕ।
ਅੱਜ ਵਾਰੀ ਆਈ ਮੈਂ ਕਿਹਾ ਢੇਰ ਦੀ।
ਢੇਰ ਵਧੀਆ।
ਹੈਂ?
ਵਧੀਆ ਜੀ, ਅੱਜ ਇਹ ਤਿੰਨ ਟਰਾਲੇ ਵੀ ਕੱਢਤੇ ਇਹਨਾਂ ਨੇ, ਤੇਰੇ ਉੱਪਰ ਉੱਪਰ ਚਾਰ ਟਰਾਲੇ ਚੱਕ ਹੋ ਜਾਣੇ ਆ।
ਆਹੋ, ਇੰਨੇ ਨੂੰ 5-4 ਮਹੀਨੇ ਫੇਰ ਲੰਘ ਜਾਣੇ।
ਹਾਂ, 5-4 ਮਹੀਨੇ ਲੰਘ ਜਾਣੇ ਆ, ਬਾਕੀ ਤਾਂ ਫਿਰ
ਹੌਲਾ ਹੋ ਜੂ, ਤੇ ਜਗ੍ਹਾ ਹੀ ਨਹੀਂ ਰਹੀ ਜੀ ਗੇਰਨੇ ਨੂੰ।
ਹਾਂ।
ਨਾਲੇ ਉੱਥੇ ਸਾਰੇ ਪੈ ਜੂ ਖੇਤਾਂ 'ਚ ਪਾਪੂਲਰਾਂ 'ਚ।
ਪਪੂਲਰਾਂ 'ਚ ਪੈਣਾ ਜੀ, ਹੁਣ ਪਹਿਲਾਂ ਤਾਂ ਜੀਰੀ 'ਚ ਪਾ ਦੇਣਾ ਤਾਂ।
ਹਾਂ।
ਹੁਣ ਪਪੂਲਰਾਂ 'ਚ ਪਾਉਣਾ ਪੈਣਾ।
ਯਾਰ ਸੁਹਾਗਾ ਫੇਰ ਕੇ ਖੜਾ ਦਿਓ।
ਜਿਹੜਾ ਉਹ ਵਿੱਚ ਆ ਉਹ ਤਾਂ ਫਿਰ ਮਸ਼ੀਨ ਕਹਿੰਦਾ ਨਿਕਲ ਸਕਦਾ, ਉਹ ਤਾਂ ਨਹੀਂ ਨਿਕਲਣ ਦੇਣਾ।
ਤੇ ਨਾ ਨਿਕਲੇ ਹੁਣ ਆਪਾਂ ਨੇ ਕੱਢ ਕੇ ਕਰਨਾ ਉਹ।
ਆਹੋ ਚੱਲ ਠੀਕ।
ਜਿੰਨਾ ਕਿ ਨਿਕਲਿਆ ਉਹਨਾਂ ਇਹਨੂੰ ਵਿੱਚ ਵੀ ਨਾ ਤੇ ਕਢਾ ਲੈਣਾ ਜੇ ਗਿੱਲਾ ਨਾ ਹੋਇਆ।
ਉਹ ਜਿੰਨਾ ਹੋਇਆ ਚੱਲ ਲਵਾ ਦਿਓ, ਲਵਾ ਚੱਕ ਦੇ ਸਾਈਡ
ਮੈਂ ਕੱਲ੍ਹ ਨੂੰ ਵੀ ਲਵਾ ਲੂੰਗਾ, ਇਹ ਤਾਂ ਗਿੱਲਾ ਨਾ ਹੋਵੇ ਬਸ। ਜੇ ਸੁੱਕਾ ਹੋਇਆ ਫਿਰ ਤਾਂ ਸਾਰੀ ਕਢਾ ਦੇਣਾ।
ਸੁੱਕਾ ਉੱਪਰਲਾ ਉੱਪਰਲਾ ਸਾਰਾ ਹੀ ਨਿਕਲ ਜਾਣਾ,
ਬਾਕੀ ਦੇਖਦੇ ਕਿੰਨਾ ਕੁ ਨਿਕਲਦਾ।
ਉੱਪਰਲਾ ਤਾਂ ਸਾਰਾ ਹੀ ਨਿਕਲ ਜਾਣਾ, ਬਾਕੀ ਤਾਂ ਫਿਰ ਮੈਂ ਕਹਿੰਦਾ ਇਹਨਾਂ ਦੇ ਜਿਹੜੇ ਬੂਟੇ ਤੇ ਗਏ ਸਟਵਾ ਦੀ,
ਉਹ ਬੂਟਿਆਂ ਤੇ ਗੈਲ ਤਾਂ ਟਾਕੀ ਬੂਟੇ ਵਾਲੀ ਸਾਈਡ ਕਰ ਦੇਣੀ ਉੱਥੇ ਗਿਆ।
ਹੋਰ ਦੇ ਦੀ ਇਹਨਾਂ ਨੂੰ ਪੈਸੇ।
ਇਹ ਪੈਸਿਆਂ ਦੇ ਚੱਕਰ ਨਹੀਂ, ਟਾਕੀ ਹੈ ਜਿਹੜੀ ਉਹ ਬੂਟੇ ਵਾਲੀ ਸਾਈਡ ਹੋ ਜਾਣੀ।
ਹਾਂ ਬਸ ਠੀਕ ਬਜੜ ਮੰਗੀ ਉਧਰ ਉੱਪਰ ਖੜ ਕੇ
ਬਾਕੀ ਉਹਨੇ ਆਪੇ ਜੜ ਚ ਗਿਰੀ ਜਾਣਾ, ਬਾਕੀ ਦੂਏ ਪਾਸੇ ਗਿਰੀ ਜਾਉਂਗੇ।
ਆਹੋ, ਜਾਂ ਫਿਰ ਇੱਕ ਦਿਨ ਲਾ ਕੇ ਬੂਟਾਂ ਵਿੱਚ ਸਾਰੇ ਬੂਟਿਆਂ ਦੇ ਗੈਲ ਕਰ ਸਟਵਾ ਦੇ ਹੈ। ਵਧੀਆ ਹੋਊਗਾ
ਬਾਪੂ ਨੂੰ ਫੋਨ ਚਲਾਉਣਾ ਸਿਖਾਉਣ ਲੱਗੇ ਵੇ ਤੇ ਹੈਂ।
ਹੈ।
ਮੈਂ ਡੈਡੀ ਨੂੰ ਫੋਨ ਚਲਾਉਣਾ ਸਿਖਾਉਣ ਲੱਗੇ ਵੇ ਤੇ।
ਉਹ ਤਾਂ ਮੈਂ ਤੇਰੀ ਕੱਲ੍ਹ ਉਹ ਜਾਂਦਾ ਤਾਂ ਤੇਰੇ ਗੱਲ ਬੈਠੇ
ਉਹ ਤਾਂ ਚਲਾਈ ਜਾਂਦਾ ਤਾਂ ਹਰਮਨ ਦੀ ਗੱਡੀ, ਉਹ ਮੈਨੂੰ ਫੜਾ ਤੇ ਕਹਿੰਦਾ ਦੇਖ ਲੈ ਜਾਂਦਾ ਚਲਾ।
ਹਰਮਨ ਉਹ ਦਿਖਾਈ।
ਬਾਪੂ ਦਾ ਸਾਰੀ ਦਿਹਾੜੀ ਫੋਨ ਨਹੀਂ ਛੱਡਦਾ ਜੀ।
ਹਾਂ ਆ ਜਾਂਦਾ ਹੈਂ।
ਇਹ ਤਾਂ ਸਿੱਖ ਜਾਤਾ ਹੁਣ ਤਰਨੀ ਨੇ, ਮੈਨੂੰ ਆਉਂਦਾ ਨਹੀਂ ਹੈ।
ਤੁਸੀਂ ਵੀ ਸਿੱਖ ਜੋ, ਕਿਹੜੇ ਔਖਾ ਹੀ ਤੇ ਕਿਹੜਾ ਗੇਅਰ ਪਾਉਣਾ ਕੋਈ।
ਚੱਲਦਾ ਇੱਕ ਨੇ ਸਿੱਖ ਸੁੱਕ ਜਾਂਗੇ,
ਲਾਹੌਰ ਕਾ ਇੱਕ ਨਹੀਂ ਸਿੱਖਣਾ, ਇੱਥੇ ਕਿਆ ਹੈ।
ਕਿਹਨੂੰ ਕਿਹਾ ਹੈ?
ਵੱਜੀ ਜਾਵੇ ਉਂਗਲੀ ਜਿੱਧਰ ਨੂੰ ਕਿੱਥੇ ਨੂੰ ਭਾਜੂਗਾ ਉਹ।
ਹਾਂ ਹਾਂ, ਜਿੱਧਰ ਮਰਜੀ ਭੱਜੀ।
ਇਹ ਕਿਹੜੇ ਐਂ ਵੀ ਕਿਸੇ 'ਚ ਵੱਜੂਗਾ ਜਾ ਕੇ।
ਹਾਂ, ਕਿੱਥੇ ਜਾਣੀ ਹੈ? ਇਹ ਸਿਖਾਲਾ ਉਹਦੇ ਕੋਲੋਂ ਦੂਏ ਗੱਲ ਪਹਿਲਾਂ ਮੈਨੂੰ ਉਹ ਔਖਾ ਤਾ, ਬਸ ਫਿਰ ਮੈਂ ਵੀ ਸਿੱਖ ਗਿਆ। ਇਹ ਐਨੇ ਸਭ ਕੁਝ ਸਿਖਾਤਾ।
ਸਿਖਾ ਤਾਂ ਦਿੱਤਾ ਪਰ ਰੱਬ ਦਾ ਨਾਮ ਭੁੱਲ ਜਾਂਦੇ ਆ। ਕਰੇ ਕਿ ਅੱਗੇ ਗੁਟਕੇ ਤੇ ਪਾਠ ਕਰਦੇ ਤੇ ਹੁਣ ਫੋਨ ਪਰ ਤੇ ਪਾਠ ਹੁੰਦਾ ਏ।
ਨਹੀਂ ਨਹੀਂ ਨਹੀਂ, ਪਹਿਲਾਂ ਨਹੀਂ, ਪਹਿਲਾਂ ਗੁਰਦੁਆਰੇ ਬੱਚੇ ਮੈਂ
ਹੈ ਤਰਨੀ ਲੈ, ਪਹਿਲਾਂ ਅੱਗੇ ਗੁਟਕੇ ਪਰ ਤੇ ਪਾਠ, ਗੁਟਕਾ ਸਾਹਿਬ ਤੇ ਪਾਠ ਕਰਦੇ ਹੁੰਦੇ ਤੇ ਦੇਖ ਲੈ।
ਹਾਂ,
ਹੁਣ
ਫਰਕ ਤਾਂ ਪੈਂਦਾ।
ਫਰਕ ਤਾਂ ਹੁਣ ਤਾਂ ਫੋਨ ਪਰ ਤੇ ਹੀ ਚੱਲੀ ਜਾਂਦਾ।
ਗੁਟਕਾ ਸਾਹਿਬ ਛੱਡ ਕੇ ਹੁਣ ਫੋਨ ਪਰ ਤੇ ਚੱਲੀ ਜਾਂਦਾ
ਇਹਦਾ ਘਟ ਗਿਆ।
ਹੈ।
ਅੱਛਾ, ਹੋਰ ਪਾਸੇ ਨੂੰ ਮਨ ਨੱਠੀ ਜਾਂਦਾ। ਇਹਦੇ ਵਿੱਚ ਇਹ ਚ ਆਉਂਦਾ ਹੀ ਬਹੁਤ ਕੁਛ ਆ।
ਉਹ ਤਾਂ ਰੀਲਾਂ ਦੇਖੀ ਜਾਣੀਆਂ ਹੋਰ ਨਹੀਂ ਜੇ ਸਾਰੀ ਦਿਹਾੜੀ।
ਰੀਲਾਂ ਵੀ ਉਹ ਵੀ, ਹਾਂ, ਰੀਲਾਂ ਚੱਲੀ ਜਾਂਦੀਆਂ, ਹਾਂ, ਹੋਰ ਵੀ ਚੱਲੀ ਜਾਂਦੀ। ਅੱਛਾ, ਇੱਕ ਗੱਲ ਆ, ਜਿੱਥੇ ਦਾ ਮਰਜ਼ੀ ਦੇਖ ਲੈ, ਹਿੰਦੂ ਦੁਨੀਆ ਦੇ ਵਿੱਚ ਜੋ ਕੋਈ ਮਰਜ਼ੀ ਦੇਖ।
ਇਹ ਚੀਜ਼ ਇਹੀ ਹੈ, ਟਾਈਮ ਥੋੜ੍ਹਾ ਦੱਸਣ ਦਿੰਦੀ ਹੈ ਵੀ ਕਦ ਲੰਘ ਗਿਆ,
ਕੈਸੀ ਭਰਤੀ।
ਇਹਦੇ ਪਤਾ ਲੱਗਦਾ ਵੀ 2 ਵੱਜ ਗਏ।
ਜਦੇ ਪਤਾ ਲੱਗਦਾ।
ਹਾਂ, ਇਹਦੇ ਬਾਅਦ ਮੈਂ ਅੱਗੇ ਰੋਟੀ ਖਾਣੀ ਵੀ ਭੁੱਲ ਜਾਂਦਾ ਤਾਨੇ ਮੇਰੇ ਵਰਗਾ।
ਆਪ ਵੀ ਦੱਸਦੇਗਾ ਤਰਨੀ, ਰਾਤ ਨੂੰ 9 ਵਜੇ ਤੱਕ ਚਲਾਈ ਜਾਂਦੇ ਦੋਵੇਂ ਬੈਠੇ ਇਹ।
ਇਹ
ਤੂੰ ਵੀ ਤਾਂ ਉਹਦੇ ਗੈਲੇ ਹੁੰਦਾ।
ਬਾਬਾ ਜੀ ਮੇਰੇ ਤੇ ਲੇਟ ਸੌਂਦੇ ਕਈ ਵਾਰੀ।
ਆਹੋ ਆ 9 ਵਜੇ
ਦੋਵੇਂ ਬੈਠੇ ਰਾਤ ਨੂੰ 9-10 ਵਜੇ ਤੱਕ ਫੋਨ ਚਲਾਈ ਜਾਂਦੇ ਆ।
9 ਵਜੇ ਸੌਂ ਜਾਂਦੇ ਆ।
ਫੇਰ ਫੋਨ ਤਾਂ ਚੀਜ਼ ਇਹੋ ਜਿਹੀ ਕਰਾਮਾਤ ਹੈ ਇਹਦੀ।
ਜਦ ਇਹਨਾਂ ਨੇ ਕਿਹੜਾ ਮੈਸਾਂ ਚੋਣੀਆਂ ਤੜਕੇ,
ਨਾ, 8 ਵਜੇ ਤਾਂ ਵੱਧ ਵੱਧ ਉਹੀ 8, ਹੁਣ ਤਾਂ ਦਿਨੇ ਉਹ ਛੋਟੇ ਹੋ ਗਏ ਨਾ।
ਜਦ ਉੱਠ ਕਹਿਣਾ ਉੱਠ ਕੇ ਆਪੇ ਫਿਰ ਲੈ ਚਾਹੇ ਪੀਣੀ ਆ, ਉੱਠ ਕੇ ਪੀ ਲੈਣਗੇ।
ਹਾਂ, ਛੋਟੇ ਹੋ ਗਏ,
ਬਸ
ਛੋਟੇ ਹੋ ਗਏ। 9 ਵਜੇ ਤੱਕ ਤਾਂ ਪੈਂਦੇ ਹੀ।
ਹੁਣ ਛੋਟੇ ਹੋਣ ਲੱਗ ਗਏ।
ਉਹੀ ਬਾਪੂ ਆ ਕਿ ਜਿਹੜੇ 3:30 4 ਵਜੇ ਉੱਠੇ ਕਰਦੇ ਤੇ ਹੁਣ ਉਹੀ 5-6 ਵਜੇ ਉੱਠ ਹੁੰਦਾ।
5 ਵਜੇ ਤਾਂ ਪੰਗਾ ਅੰਦਰ, ਅੱਜ ਉਹੀ ਨਹੀਂ ਆਇਆ, ਉੱਠੇ ਨਹੀਂ ਹੋਏ।
ਅੱਜ ਉੱਠ ਗਿਆ ਹੁਣ ਰਾਤ ਨੂੰ ਇਹਨਾਂ ਕਾ ਫੋਨ ਚਲਾਈ ਜਾਣਾ, ਫਿਰ ਏਸੀ ਲਾ ਕੇ ਸੌਂ ਜਾਣਾ, ਏਸੀ 'ਚ ਨੀਂਦ ਵੱਧ ਆਉਂਦੀ ਆ, ਉੱਥੇ ਕਿਆ ਪਤਾ ਲੱਗਦਾ ਫਿਰ।
ਆਹੋ, ਨੀਂਦ ਆਉਂਦੀ ਆ
ਮੈਂ ਤਾਂ ਤਕੜੇ ਮੰਨਦਾ ਜਾਂ ਮੈਂ ਅੰਦਰ ਵੜਿਆ ਸੁੰਨ ਪਵੇ ਪੂਰਾ ਠੰਡ।
ਹਾਂ, ਨਾ ਅਸੀਂ ਤਾਂ ਮੈਂ ਤਾਂ ਮਿੰਜਾ ਉੱਧਰ ਲਿਆਉਣਾ ਬਾਹਰ ਕੱਢ ਕੇ।
ਮਾਵੇਂ ਹੱਦ ਹੋ ਗਈ ਮੈਨੂੰ ਤਾਂ। ਮੈਂ ਇੱਥੇ ਬਾਹਰ ਪਿਆ, ਪੱਖਾ ਜਮਾਂ ਹੀ ਘੱਟ ਕਰਾਇਆ ਤਾਂ ਭਾਈ, ਮੈਂ ਮੇਰੇ ਤੇ ਨਹੀਂ ਚੱਲ ਹੁੰਦਾ ਪੱਖਾ, ਹੌਲੀ ਕਰ ਦੋ।
ਪੱਕੇ ਚੱਲੇ ਚਲੇ ਜਾਣਾ, ਉਹ ਉੱਥੇ ਡਾਹ ਲੈਣਾ, ਉਹ ਉੱਥੇ ਡਾਹ ਲੈਣਾ।
ਹੈਂ ਲੈ ਇੱਕ ਦਿਨ ਪਏ ਬਾਹਰ, ਦੂਏ ਦਿਨ ਤਾਂ ਅੰਦਰ ਭੱਜ ਗਏ ਸਾਰੇ ਹੀ।
ਨਹੀਂ,
ਵੀ ਦੋਹੇ ਦਾਦੇ ਪੋਤੇ ਉੱਥੇ ਪਏ ਦੋਹੇ ਜਣੇ, ਅੱਜ ਤਾਂ
ਨਾ
ਇਹ ਪੈਂਦਾ ਨਹੀਂ ਮੇਰੇ ਬਗੈਰ,
ਮੈਂ ਇਸ ਕੋਲ ਪਏ ਕਰਨਾ।
ਬਾਹਰ ਉੱਥੇ ਤਾਂ ਸਾਰਿਆਂ ਨੂੰ ਵਧੀਆ।
ਲੈ ਇੱਕ ਦਿਨ ਪਏ, ਦੂਏ ਦਿਨ ਜਦੇ ਭੱਜ ਗਏ ਅੰਦਰ ਨੂੰ।
3-4 ਦਿਨ ਪਏ ਜੀ।
ਹਾਂ
ਇਹ ਪੈਂਦਾ ਨਹੀਂ ਮੇਰੇ ਬਗੈਰ, ਕਹਿੰਦਾ ਮੈਂ ਤੇਰੇ ਬਗੈਰ ਪੈਣਾ ਬਸ। ਤੂੰ ਪੁੱਛਣਾ ਅੰਦਰ ਮੈਂ ਪੈਂਦਾ ਨਹੀਂ, ਕਹਿੰਦਾ ਤੂੰ
ਇਹ ਉਹ ਇਕੱਲੇ ਨੂੰ ਕੀ ਆ ਉੱਥੇ?
ਅੰਦਰ ਤਾਂ ਪੈਂਦਾ ਫਿਰ ਅੰਦਰ ਇਹਨੂੰ ਆਏ ਹੁੰਦਾ ਵੀ ਦੋ ਏਸੀ ਚੱਲੂਗੇ, ਫਿਰ ਉਹਨੂੰ ਆਏ ਹੁੰਦਾ ਵੀ ਸਾਡੇ ਕੀ ਨਹੀਂ ਪੈ ਜਾ।
ਹਾਂ ਇਹ ਫਿਰ ਇੱਕ
ਨਾ ਬਾਹਰ ਵੀ ਬਾਬਾ ਜੀ ਨੇ ਪੈਂਦਾ ਹੀ ਤਾਂ ਜਦ।
ਨਹੀਂ ਬਾਹਰ ਤਾਂ ਵਧੀਆ ਗੱਲ ਆ ਜੇ ਪਾਉਂਗੇ,
ਨਹੀਂ, ਬਾਹਰ ਬਹੁਤ ਵਧੀਆ। ਅੱਛਾ ਬਾਹਰ ਪਤਾ ਲੱਗਦਾ, ਉੱਥੇ ਤਾਂ ਅੰਦਰ ਪਤਾ ਹੀ ਨਹੀਂ ਲੱਗਦਾ।
ਬਾਹਰ ਉਹ ਮੈਂ ਬਾਰ ਬਾਰ ਅੱਖ ਖੁੱਲੀ ਜਾਂਦੀ ਆ।
ਉਹਦਾ ਹੈ ਉਹ ਆ, ਜੇ ਕੋਈ ਮੈਸ ਨੇ ਸੰਗਲ ਖੜਕਾਤਾ ਤਾਂ ਅੱਖ ਖੁੱਲ ਜਾਣੀ।
ਅਮਨੇ
ਬੈਠਣ ਲੱਗਦੀ ਹੈ ਮੈਂ ਤਾਂ ਅੱਖ ਖੁੱਲ ਜਾਂਦੀ ਹੈ ਜੀ।
ਹਾਂ
ਅਮਨਾ।
ਚੱਲ ਲਓ ਜੀ, ਭਰਤੀ ਪਹਿਲੀ ਟਰਾਲੀ ਸਾਰੇ ਆਈਏ ਪਪੂਲਰਾਂ ਵਿੱਚ। ਉਹ ਲਾਂਗਰੀ ਆਇਆ ਹੀ ਨਹੀਂ ਬੰਦੇ ਉੱਧਰ ਤੇ ਹੋਰ ਲਿਆਉਣਾ ਤਾਂ ਉੱਧਰ ਇੰਨੀ ਕਿੰਨੀ ਕੁ ਜੀਰੀ ਆ ਲਾਉਣ ਨੂੰ। ਗੱਬੇ ਦਾ ਖਾਲੀ ਪਈ ਦੇਖ ਲੈ, ਲੈ ਉਹ ਦੇਖ ਲੈ, ਇੰਨੇ ਜੇ ਸੋਹਣਾ ਚੱਕ ਹੋ ਗਿਆ, ਦੇਖ ਲੈ ਢੇਰ ਬਣ ਗਿਆ ਦੇਵਰਾਜ।
कहाँ खाली है?
ਆ ਦੇਖ ਲੈ ਖਾਲੀ ਪਈ ਗੱਬੇ ਤੇ,
कहाँ खाली है? देख लो एकदम बराबर क्या है।
ਇੰਨੇ ਜੇ ਐਨ ਵਧੀਆ ਹੋ ਗਿਆ। ਆਹ ਸਟੀਅਰਿੰਗ ਨਾਲ ਲਵੇੜੀ ਜਾ, ਮੇਰਾ ਕੋਈ ਹੋਏਗਾ ਮੈਂ ਚਲਾਉਣਾ ਵੀ ਆ।
नहीं हम तो कहीं चला।
ਚੱਲ ਚੱਲੀਏ। ਲਓ ਜੀ ਮੈਂ ਕੱਢਦੀ ਅੱਜ ਬੂਟਿਆਂ 'ਚ ਪਾ ਦੇਣਾ, ਇਹ 'ਚ ਬੀਜਿਆ ਨਹੀਂ ਤਾਂ ਉਦੋਂ ਬਾਜਰਾ ਵਾਹ ਗਏ ਤੇ ਆਪਾਂ ਨਾਲੇ ਬੂਟਿਆਂ ਦੀ ਜੜਾਂ 'ਚ ਪੈ ਜੂ, ਇਹ ਪਰ ਸਪਰੇਅ ਮਾਰ ਦਾਂਗੇ ਕੱਖ ਵੀ ਫਿਰ ਜਿਹੜਾ ਵਿੱਚ ਬਚ ਗਿਆ। ਮੈਂ ਇੱਧਰੇ ਪਾ ਦਿੰਦੇ ਆ ਬੂਟਿਆਂ ਵਿੱਚ, ਖੇਤ ਖਾਲੀ ਆ ਹੁਣ ਤਾਂ। ਉਹ ਟਾਕੀ ਵੀ ਖੋਲ ਲਾ ਟਾਕੀ, ਚੂਹੇ ਨਹੀਂ ਬੱਸ ਕਰਾਈ ਵੀ ਗੰਨੇ ਦੀ ਸਭ ਕਾਸੀ ਦੀ। ਬੂਟਿਆਂ ਦੀ ਜੜਾਂ 'ਚ ਨੂੰ ਮਾਰੀ ਜਾਇਓ, ਠੀਕ ਆ। ਉਹ ਦੇਵਰਾਜ ਇੱਧਰ ਨੂੰ ਗੇਰੀ ਜਾਈ ਜੜਾਂ ਜੁੜਾਂ ਵਿੱਚ ਨੂੰ ਵੀ। ਚਲੀਏ। ਹਾਂ ਇੱਧਰ ਰੱਖੂੰਗਾ ਇੱਥੇ, ਬਸ ਸਾਫ ਸਾਫ ਗੇਰੀ ਜਾਇਓ, ਕੋਈ ਨਹੀਂ ਮੈਂ ਹੋਰ ਇੱਧਰ ਨੂੰ ਕਰਦਾ। ਹਾਂ ਚੱਲ ਐਂ ਗੇਰੀ ਜਾ ਜੜਾਂ 'ਚ, ਪਰ ਲੰਗੀ ਜਾ ਬਥੇਰੀ ਜਗ੍ਹਾ, ਐ ਜੜਾਂ 'ਚ ਗਿਰੀ ਜਾਂਦਾ ਹੁਣ। ਚੱਲ ਕਿੱਦਾਂ ਦੱਲੀ? ਓ ਠੰਡਾ ਬਣਾਈਏ,
ਠੀਕ ਹੈ।
ਚਾਚਾ ਕਟੀ ਨੂੰ ਤੰਗ ਕਰਦਾ।
ਠੰਡਾ ਪੀ ਲਾ, ਦੇਖ ਲੈ, ਫਿਰ ਨਾ ਕਹੀਂ
ਕਹਿੰਦਾ ਕਦੇ ਆਪ ਤਾਂ ਕੋਈ ਲੈ ਤੇ ਮੈਂ ਕਿਹਾ ਕਿ ਪੂਰਾ ਮੇਰੀ ਗੱਲ ਸੁਣ।
ਤੂੰ ਠੰਡਾ ਦੱਸ ਪੀਣਾ।
ਨਹੀਂ।
ਹਾਂ, ਫਿਰ ਨਾ ਕਹੀਂ। ਇਹ ਕਹਿੰਦਾ ਮੈਂ ਬੋਲੀ ਖਾ ਕੇ ਆਇਆ।
ਹੂੰ।
ਥੋੜੀ ਖਾ ਕੇ ਆਇਆ ਤੂੰ?
ਐ ਗਰਮੀ ਚ ਦੇਖ ਲੈ,
ਹਾਂ, ਦੋ ਬੋਲੇ ਪੇ ਆਇਆ।
ਦੋ ਕੋਲੇ
ਤਾਂ ਹੀ ਚਾਚਾ ਹੁਣ ਸਾਈਕਲ ਤੇ ਗੇੜਾ ਕੱਢਣ ਚੱਲਿਆ।
ਆ ਦੇਖ ਲੈ। ਨਹੀਂ ਵੜਦਾ।
ਰੁਕ,
ਭਾਜੀ, ਇੱਕ ਰੋਟੀ ਤੇਰੇ ਕੋਲ ਨਹੀਂ ਆਉਣਾ ਇਹਨੇ ਮੇਰੇ ਕੋਲ ਆ ਗਿਆ ਨਾ।
ਦੰਦੀ ਵੱਢਣੀ ਫਿਰ ਸਵਾਦ ਉਹ ਦੰਦ ਨਿਕਲ ਆਏ ਉਹਦੇ ਹੁਣ।
ਨਹੀਂ ਦੰਦੀ ਬਣੀ ਲੈ।
ਉਹ ਬੜੀ ਆ।
ਹੋਰ ਸੁਣਾ, ਠੀਕ ਆ?
ਠੀਕ ਹੈ। ਠੀਕ ਹੈ।
ਹਵਾ ਦੇਖੋ ਕਹੀ ਆਉਂਦੀ ਇੱਧਰ,
ਤਾਂ ਇਹ ਹਵਾ ਨਹੀਂ ਹੁੰਦੀ ਹੁੰਦੀ।
ਠੰਡੀ ਹਵਾ
ਹਾਂ, ਕੋਲਾ ਮੰਗਾ।
ਆ। ਸਾਰੀ ਖੋਲ ਦਈਏ,
ਉਹ ਨਾ ਹਵਾ ਜਾਣੀ ਹੈ।
ਪਰ ਮੂੰਹ ਔਖਾ ਹੋ ਜਾਣਾ ਫਿਰ ਜੇ ਸਾਰਾ ਖੋਲਤਾ।
ਰਹਿਣ ਦੇ। ਕੀ ਕਰਤੇ ਹੋ? ਕੱਲ ਨੂੰ ਕੀ ਕਰਨੇ ਆ?
ਕੱਲ ਨੂੰ ਮੈਂ ਦਲੀ ਨੂੰ ਲੈ ਕੇ ਆ, ਫਿਰ ਮਿਲਣਾ।
ਆ ਤਾਂ ਮੈਂ ਕਰ ਸਾਰੇ ਡਾਕਟਰ ਲੈ ਜਾ ਉੱਤੇ ਕਿਹੜੇ ਮਰਜ਼ੀ ਪਾ ਲੈ, ਪੈਸੇ ਤਾਂ ਤੈਨੂੰ ਦੇਣਾ ਤਾਂ ਹੈਗਾ ਹੀ ਆ।
855 ਲੈ ਕੇ ਚੱਲੀਏ ਤੇਰੇ ਵਾਲਾ, 855 ਲੈ ਚੱਲੀਏ।
ਹਾਂ, ਬਾਲ ਕੋਲਾ ਬਣਾ ਬਸ। ਮੇਰਾ ਲੈ ਜਾ, ਪਹਿਲੇ ਹੀ ਖੜਾ ਆ ਤੇਰਾ ਪਤਾ ਨੂੰ।
ਫੇ ਤੂੰ ਲੈ ਕੇ ਜਾਈਂ, ਹੋ
ਲੈ ਜਾ, ਲੈ ਜਾ ਪੰਜ ਉਹ ਖੜੇ, ਕਿਹੜਾ ਮਰਜ਼ੀ ਲੈ ਜਾ।
ਤੂੰ ਚੱਲੀ ਗਿਆ ਨਾ, ਪਹਿਲੀ ਤਰੀਕ ਨੂੰ ਜਾਣਾ।
ਚੱਲੂਗਾ। ਪਹਿਲੇ ਨੂੰ ਕਿੱਥੇ ਜਾਣਾ?
ਹਾਂ, 25 ਨੂੰ ਤਾਂ ਊਂ ਜਾਣਾ ਸੀ, ਰੰਗ ਰੁੰਗ ਕਹਿੰਦੇ ਦੇਖਣ, ਬਾਕੀ ਰੱਬ ਰਾਖਾ।
ਰੰਗ ਉਹਦਾ ਸੱਤੀ ਦਾ ਮੰਗਾ ਕਰਾ ਲਈ।
ਪਰ ਪਹਿਲੀ ਨੂੰ ਤੈਨੂੰ ਲੈ ਕੇ ਜਾਣਾ, ਜਿੱਦਣ ਲੈ ਕੇ ਆਉਣਾ।
ਨਹੀਂ, ਇਹਦਾ ਸੱਤੀ ਦੀ ਮੰਗਾ ਰੰਗ ਕਰਾ ਲਈ।
ਮੈਂ ਤੈਨੂੰ ਕਿਆ ਕਿਹਾ, ਪਹਿਲੀ ਨੂੰ ਤੈਨੂੰ ਲੈ ਕੇ ਜਾਣਾ।
ਉਹ ਕੱਢ ਘਰ ਦਾ ਕਰਨਾ ਕੈਂਚੀ ਨੂੰ।
ਉਦਘਾਟਨ ਕਰ ਲਈ, ਜੋ ਤੂੰ ਮਰਜ਼ੀ ਕਰ ਲਈ।
ਕੈਂਚੀ ਨੇ।
ਹਾਂ,
ਰੀਵਨ ਕਟਾ ਦਾਂਗੇ ਚਾਚੇ ਦੇ ਹੈ।
ਕਹਿੰਦਾ ਛੜਾ ਬੰਦਾ ਲੈ ਕੇ ਆਇਓ, ਉਹਦੇ ਰੀਵਨ ਕਟਾਉਣਾ, ਸਾਡੀ ਬਰਕਤ ਰਹਿੰਦੀ ਆ।
ਨਹੀਂ।
ਇਹਨੂੰ ਲੈ ਕੇ ਜਾਣਾ, ਚਾਹੇ ਕੁਛ ਵੀ ਹੋਵੇ, ਜਾਣਾ ਪਹਿਲੀ ਨੂੰ, ਠੀਕ ਹੈ।
ਅੱਛਾ, ਪਹਿਲੂ ਮੈਂ।
ਪਹਿਲੀ ਦੇ ਉਹ ਰੱਬ ਰਾਖਾ, ਹਲੇ ਕੋਈ ਪਤਾ ਨਹੀਂ ਇਹਨਾਂ ਨੇ ਬਣਾਉਣਾ ਕਿ ਨਹੀਂ ਬਣਾਉਣਾ, ਪਰ ਉਹ ਪਹਿਲੀ ਦੇ ਗੇਟ 'ਚ ਕਿਹਾ ਉਹਨਾਂ ਨੇ, 25 ਤਰੀਕ ਨੂੰ ਕਿਹਾ, ਕਹਿੰਦੇ ਆ ਕੇ ਦੇਖ ਜਿਓ, ਤੁਹਾਡਾ ਸਟਿੱਕਰ ਲੱਗਿਆ ਵਾ ਹੋਊਗਾ, ਠੀਕ ਆ ਕਿ ਨਹੀਂ।
ਚਲੋ।
ਬਾਕੀ ਹੁਣ ਰੱਬ ਰਾਖਾ, 25 ਨੂੰ ਚਲੇ ਜਾਣਾ ਉਹਨਾਂ ਕੋਲ ਹਰ ਹਾਲਤ 'ਚ, ਚਾਹੇ ਬਣਿਆ ਹੋਵੇ ਚਾਹੇ ਨਹੀਂ, ਪਰ ਗੇੜਾ ਮਾਰ ਕੇ ਆਉਣਾ।
ਠੀਕ ਆ।
ਗੇੜਾ ਮਾਰੇ ਬਿਨਾਂ ਚੀਜ਼ ਨਹੀਂ ਮਿਲਣੀ ਹੈਗੀ।
ਠੀਕ ਮਾਰਿਆ। ਚਲੋ।
ਰੇਹ ਲੱਗਿਆ ਵਾ ਕੱਢਣ ਅੱਜ ਨੰਬਰ ਲੱਗਿਆ ਰੇਹ ਦਾ।
ਉਹ ਗੱਲ ਤੇ ਮੈਂ ਪਹਿਲਾਂ ਕਰ ਲੂੰਗਾ ਤਾਂ ਹੁੰਦੇ।
ਉਹ ਮੈਂ ਤਾਂ ਕੱਢਣਾ ਤਾਂ ਮੇਰੇ ਜੇ ਟਰਾਲਾ ਕਦੇ ਮਿੱਟੀ ਦਾ ਭਰਿਆ ਹੁੰਦਾ ਤਾਂ ਕਦੇ ਰੇਤੇ ਦਾ, ਕਦੇ ਬਜਰੀ ਦਾ, ਕਦੇ ਕਾਸੀ ਦਾ। ਕੰਮ ਤਾਂ ਸ਼ੈੱਡ ਚੱਲਣੇ ਕਰਕੇ ਮੈਂ ਚੱਲ ਕੋਈ ਨਹੀਂ। ਹੁਣ ਵੀ ਬੂਟੇ ਵਿਹਲੇ ਹੀ ਆ, ਪਪੂਲਰਾਂ 'ਚ ਪਾ ਦੇਣਾ, ਨਾਲੇ ਜੜਾਂ 'ਚ ਪੈਂਦਾ ਇਹਨੂੰ।
ਉਹ ਪਾ ਦੇ। ਹੂੰ।
ਉਹਨੂੰ ਕਹਿੰਦੇ ਜੜਾਂ 'ਚ ਗੇਰੋ ਸਾਰਾ ਹੀ। ਬਰਸਾਤ ਪੈਂਦੀ ਇਹਨੇ ਬੂਟਿਆਂ ਨੂੰ ਲੱਗ ਜਾਣਾ, ਉਸ ਤੋਂ ਬਾਅਦ ਪਰਲੇ ਬੂਟਿਆਂ 'ਚ ਵੀ ਪਾ ਦੇਣਾ ਜੇ ਵੱਧ ਗਿਆ। ਉਹ ਬੂਟੇ ਪਟਾ ਕੇ ਵੀ ਇਹ ਵੀ ਤਾਂ ਉੱਥੇ ਪਾਉਣਾ ਤਾਂ ਗੰਨਾ ਬੀਜਣ ਵਾਸਤੇ, ਹੁਣ ਵੀ ਉੱਥੇ ਪਾ ਦੇਣਾ ਆਪਾਂ ਨੇ।
ਪਛਾਣ ਲਾ ਦਲੀ ਆ ਇਹ। ਉਹ ਦਲੀ।
ਮਾਰੀ ਪੈ ਗਿਆ ਮੇਰੇ ਨਾਲ ਨਾ, ਉਹਦੀ ਵੀ ਬਾਰੀ ਪੈਂਦਾ ਹੈ ਨਾ।
ਨਾ ਨਾ, ਤੰਗ ਨਾ ਕਰ ਉਹਨੂੰ, ਲੈ। ਫੜ ਜਾ ਨਾ ਛੇੜ।
ਠੀਕ ਆ, ਬਚ ਗਏ। ਠੀਕ ਆ, ਪਤਾ ਲੱਗ ਗਿਆ ਬਰੀਕ ਦੀ ਰੱਖੀ ਉਹ ਟੀਕਾ ਲਵਾ ਦਿੰਦੇ।
ਨਾ ਨਾ, ਚਿੱਚੜ ਤਾਂ ਹਜੇ ਮਹੀਨੇ ਦੀ ਤਾਂ ਹੋਈ ਆ।
ਹਲੇ ਹੋ ਗਈ 1 ਮਹੀਨੇ 10 ਦਿਨ ਦੀ।
15, 10, 12।
12 ਦਿਨ ਦੀ।
ਹਾਂ, ਤੂੜੀ ਪਾਉਂਦਾ ਕਰਦੇ ਮੂੰਹ ਮਾਰਨ ਲੱਗ ਗਿਆ।
ਕੱਟਾ।
ਉਹ ਤਾਂ ਸਾਡਾ ਕੱਟਾ ਆਈਫੋਨ ਖੜਾ।
ਉਹ ਬਹੁਤ ਲੰਬਾ ਮੇਰੇ ਨਾਲ ਵੀ ਆਈ ਵਿਆਹ ਬੱਤੀ ਤਾਂ ਨਹੀਂ।
ਚਾਚੇ ਦਾ ਤਾਂ ਮੋਰਾ ਨਸਲ ਦਾ।
ਤੈਨੂੰ ਕੀ ਪਤਾ ਪੱਕਾ ਮੋਹਰਾ ਨਸਲ ਦਾ ਚਾਚੇ ਦਾ?
ਹਾਂ ਕਾ ਮੈਂ ਅਸੀਂ ਨਸਲ ਦੀ ਆ ਉਸੇ ਮਾਂ ਵੀ ਗਿਆ।
ਮਾਂ ਪਰ ਗਿਆ।
ਹਾਂ।
ਨੌ ਕੱਟਾ ਕਿਹੜੀ ਨਸਲ ਦਾ?
ਉਹ ਹੈ ਵੀ ਗਿਆ।
ਇਹਦਾ ਤਾਂ ਹੈ ਹੀ ਨਹੀਂ।
ਇਹਦਾ ਤਾਂ ਨਹੀਂ, ਉਹ ਦੂਈ ਮੈਂ ਦਾ।
ਬਾਹਰ ਲਾ ਦੇਖੀ ਜਾਊਗੀ।
ਪਾਲ ਤਾਂ ਲਿਆ ਹੀ ਅਸੀਂ ਉਹ।
ਰੱਖ ਲਵੇ, ਘੱਟ ਨਹੀਂ ਵਿਕਣਾ।
ਪਾਲ ਤਾਂ ਲੈਣਾ ਹੈ, ਬੜਾ ਕਰ ਦੇਣਾ ਤੇਰੇ ਜਿੱਡਾ ਐਡਾ ਹਾਈਟ ਕਰ ਹੈ।
ਮੈਂ ਨਹੀਂ ਹੈਗਾ, ਰੱਖਣਾ ਉਹ। ਰੱਖਣਾ ਉਹ।
ਤੇ ਇੱਥੇ ਤਾਂ ਰੱਖ ਹੋਣਾ, 7 ਹੀ ਮਹੀਨੇ ਰੱਖ ਹੋਣਾ।
ਮੈਂ ਰੱਖਣਾ ਬਾਲ ਲੈਣਾ ਕਰਾ ਥੋੜੀ ਆ, ਮੈਂ ਕਿਲੋ ਵੀਹ ਨਾ ਪਾਉਣਾ ਪੈ ਜਾਣ।
ਹੂੰ, ਚੱਲ ਠੀਕ ਆ ਦੱਦੀ ਫਿਰ। ਲੈ ਵੀ ਬੰਦੇ ਜਵਾਬ ਦੇ ਗਏ ਹੁਣ ਇਹ। ਮਰਜ਼ੀ ਆ ਤੁਹਾਡੀ ਜੀ, ਭਰਨੀ ਟਰਾਲੀ ਦੇਖ ਲਓ। ਚੱਲ ਜਾਇਓ ਫਿਰ ਕੱਲੂ ਸਹੀ। ਧਾਨ ਲਾਉਂਦੇ ਆ ਵਿੱਚ, ਕਹਿੰਦਾ ਅੱਜ ਧਾਨ ਲਾਉਣੇ ਆ। ਚੱਲ ਤਿੰਨ ਟਰਾਲੀਆਂ ਨਿਕਲ ਗਈਆਂ, ਇਹ ਵੀ ਬਹੁਤ ਹੋ ਗਿਆ। ਕੁਛ ਤਾਂ ਗੇਟ 'ਚ ਲੱਗਿਆ ਜੇ ਮੀਂਹ ਮੂੰਹ ਪੈ ਗਿਆ ਉਹ। ਚੱਲ ਬਾਕੀ ਕੱਲੂ ਸਹੀ।
अभी अब 2-3 महीना।
ਕਿਆ ਖਾਲੀ ਕਰ ਦੇਣਾ ਜੇ ਮੀਂਹ ਨਾ ਪਿਆ ਕੱਲੂ।
हाँ, कल ऐसे कल ही को देंगे खाली।
ਹੂੰ, ਕੱਲੂ ਤਾਂ ਖਾਲੀ ਕਰ ਦੇਣਾ ਜੇ ਮੀਂਹ ਨਾ ਪਿਆ। ਬਾਕੀ ਜੇ ਮੀਂਹ ਪੈ ਗਿਆ ਉਹ ਗੱਲ ਵੱਖਰੀ ਆ। ਠੀਕ ਆ, ਚੱਕੋ ਸਮਾਨ ਘਰ ਨੂੰ ਸਾਰਾ, ਕਹੀਆਂ ਕੁਈਆਂ ਤਸਲੇ। ਚੱਲ ਦੇਵਰਾ ਲੈ ਚੱਲ ਘਰ ਨੂੰ। ਹੋ ਜਾਣੀਆਂ ਹਲੇ ਪੰਜ ਛੇ ਟਰਾਲੀਆਂ ਹੋਰ, ਕੱਲ ਦੀ ਦਿਹਾੜੀ ਲੱਗ ਜਾਣੀ ਸਾਰੀ ਉਹ।
हाँ।
ਬੰਦੇ ਚਾਰ ਚਾਹੀਦੇ ਆ।
अभी गड्ढा बहुत है कि नहीं?
ਹਾਂ, ਖੱਡੇ ਕੋਲ ਪੁੱਜ ਗਿਆ, ਬਸ ਥੋੜਾ ਜਿਹਾ ਹੋਰ ਆ। ਘੱਟੋ ਘੱਟ ਵੀ ਪੰਜ ਬੰਦੇ ਚਾਹੀਦੇ।
जी जी।
ਇੱਕ ਟੋਕਰੀਆਂ ਚੁਕਾਉਣ ਨੂੰ, ਦੋ ਭਰਨੇ ਨੂੰ, ਦੋ ਢੋਣ ਨੂੰ।
कहाँ काम लौट आना।
ਜਿਹੜਾ ਭਰਦਾ ਜਾਂ ਉਹਨੂੰ ਚੁਕਾਉਣੀ ਪੈਂਦੀ, ਫੇਰ ਇੰਨੇ ਚ ਦਮ ਟੁੱਟਦਾ।
हाँ।
ਚੱਲ ਮੈਂ ਟਰੈਕਟਰ ਕੱਢਦਾ, ਗੇਟ ਲਾਇਆ ਈ।
देवराज गेट ला दियो।
ਦੇਵਰਾਜ ਤਾਂ ਉਹ ਚੱਕੀ ਆਉਂਦਾ, ਤੂੰ ਲਾ ਦੇ ਗੇਟ। ਚੱਲ ਕਈਆਂ ਰੱਖ ਲੈ ਇੱਥੇ। ਓ ਕਿੱਦਾਂ ਬੋਲਾ?
कोई बात नहीं सरदार।
ਕੱਲ ਤੇ ਆ ਜਾ ਹੈ ਆਪਣੇ ਕਿ ਨਹੀਂ ਓ।
ਪਰਾਲਾ ਪਰਾਲ ਆ ਗਿਆ।
ਹੋਰ ਫਿਰ?
ਬਸ ਠੀਕ ਆ, ਆਪਣੀ ਗੱਲ ਜੀ।
ਆ ਗਈ ਡਿਮਾਂਡ ਇਹਦੀ, ਮੈਂ ਉਹੀ ਹੱਥ ਇਹਨੂੰ।
ਹਾਂ।
ਮੈਂ ਆਇਆ ਕੱਲ ਤੇ।
ਇਹਦਾ ਸਾਹਮਣੇ ਮੈਂ ਅੱਠ ਭਰੀਆਂ ਵੱਢ ਲਈ, ਛੇ ਵੱਢ ਕੇ ਖੜ ਗਿਆ।
ਦੋ ਹੁਣ ਵੱਢ ਦੇਣੀਆਂ, 5 ਮਿੰਟ ਲਾਉਣੇ ਪਾਣੀ ਪੀ ਕੇ। ਪਾਣੀ ਪਿਲਾ ਦੇ ਇਹਨੂੰ, ਬਾ ਕੰਡੇ 'ਤੇ ਕਰਦੇ।
ਪਾਣੀ ਦਾ ਪਲਾਤਾ।
ਐ ਬਾਪੂ ਆ ਫੋੜ ਰੱਖਿਆ, ਕਹਿੰਦਾ ਕੱਖ ਢੋਣ ਨੂੰ ਹੈ।
ਹਾਂ।
ਮੈਂ ਤਾਂ ਕਿਤੇ ਉੱਥੇ, ਮੈਂ ਤਾਂ ਕਿਤੇ ਕਰਮਜੀਤ ਦੇ ਵੜਦਾ।
ਫਰਾਟੇ ਮਾਰਦਾ ਹੁੰਦਾ। ਗਾਹ ਨੂੰ ਆਪਣੇ ਵੱਢਣ ਲੱਗੇ ਤੇਰੇ।
ਨਾ ਨਾ ਵਧੀਆ, ਤੇਰੇ 10-15 ਦਿਨ ਲੰਘ ਜਾਣੇ।
ਐ ਨਾਲ
ਹਾਂ
ਉਧਰ ਰਹਿ ਗਿਆ ਜਾਂ ਮੈਂ ਦਰਸ਼ਨ ਨੂੰ ਕਹਾਂ ਸਾਈਡ ਵੱਢ ਲਾ ਉਹਦੀ ਧਾਨਾ ਮੰਗਰੀ ਵੀ ਉਹਦੇ ਮੈਂ
ਹਾਂ,
ਹੱਥੀ ਉੱਠੀ ਹੈ।
ਦਾਤੀ ਉੱਥੇ ਦੋ ਭਰੀਆਂ ਹੋਰ ਵੱਢ ਲਾ।
आपका हाथ बजेगा, पीएम नहीं आएगी।
ਆ
अब दूसरा दिन बजेगा।
ਚੱਲ
ਕੱਲੂ ਦਾ ਆਪਣੇ ਕਿ ਨਹੀਂ ਆ?
ਕੱਲ ਤਾਂ ਰੱਖ ਲੈਣਾ
ਓ ਬੋਲਾ
ਬੜਾ ਤਾਂ 2 ਦਿਨ ਤੇ ਚੱਲ ਜਾਣਾ ਤਾਂ ਕੰਮ।
आप बोलता है एक ही बार एक भैंस रख देगा तो हमको काटने नहीं पड़ेगा।
ਆ ਦੇਖ ਲੈ, ਕਹਿੰਦਾ ਮਹੀਨੇ ਦੇ ਇਕੱਠੇ ਵਢਾ ਲਾ। ਓ ਬੋਲਾ, ਉਹ ਸਰਦਾਰ ਬੋਲਤਾ ਇੱਕ ਮਹੀਨੇ ਕੇ ਇਕੱਠੇ ਕੱਟ ਜਾ ਕੱਖ, ਮੈਨੂੰ ਮੌਜ ਰਹੂੰਗੀ।
आज से सारे काम करवा लेगा।
ਓ ਕੱਲ ਨੂੰ ਮੀਂਹ ਦੱਸਿਆ ਵੇ, ਬਾਰਖਾ ਦੱਸੀ ਕੱਲ ਨੂੰ ਬਹੁਤ ਖਬਰ ਖੜਾ ਦਿਹਾੜੀ ਵੀ ਲੱਗਣੀ ਕੱਲ ਨੂੰ।
ਅਸੀਂ ਤਾਂ ਰੇਹ ਪਾਉਣਾ ਸਮਾਂ ਕੱਲ ਨੂੰ।
ਅਸੀਂ ਵੀ ਰੇਹ ਪਾਉਣਾ ਕੱਲ ਨੂੰ।
ਨਾ ਨਾ, ਮੈਂ ਦੂਆ ਢੇਰ ਵਾਲਾ ਕੱਢਣ ਲੱਗਿਆ ਵਾ ਅੱਜ।
ਹਾਂ
ਅੱਜ ਅੱਧਿਆ ਕੱਢੇ ਆਏ, ਕੱਲ ਨੂੰ ਆ ਜੀ।
हाँ जी
ਬੋਲੇ ਤਿੰਨ ਭਰੀਆਂ ਟੁੱਕ ਲਈ, ਤਿੰਨ ਕੱਲ ਨੂੰ ਟੁੱਕ ਲੂੰਗੇ।
ठीक है, ठीक है,
ਤੂੜੀ ਪਾਉਣੀ ਹੈ ਵਿੱਚ ਇਹਦੇ, ਤੂੜੀ ਇਹਦੇ ਵਿੱਚ ਤੂੜੀ ਪਾਉਣੀ ਹੈ।
ठीक है, ठीक है। कल को बड़ा नहीं था,
ਉਹਨੇ ਕਿਹੜੇ ਸੁਣਿਆ?
ਸੁਣਦਾ ਤਾਂ ਨਹੀਂ ਆਇਆ ਐ ਕਰੀਏ ਬਾਏ।
ਮੈਂ ਤਾਂ ਰੇਹ ਕੱਢਣ ਲੱਗਿਆ ਵਾ ਤਾਂ।
कल को नहीं बड़ा था चारी
ਕੱਲ ਲੈ ਗਿਆ ਮੈਂ ਪਾਲੇ ਵਾਸਤੇ।
उधर।
ਹਾਂ ਉਹ ਲਾਏ ਲੱਗਦੇ
हाँ तो चलिए देखते हैं।
ਦੇਖਤੇ ਹੈ ਨਾ ਤੂੰ। ਮੈਂ ਇੱਥੇ ਭੁੱਖ ਦੇਖ ਕੇ ਦੱਸ ਦੂੰਗਾ ਵੀ ਰੱਜੇ ਮੈਂ ਕੋਈ ਭੁੱਖੀ ਹੈ।
ਉਹ ਤਾਂ ਹੈ ਹੀ ਆ।
ਇੱਕ ਭਰੀ ਵੱਢ ਲਾ ਹੋਰ, ਇੱਕ ਭਰੀ ਵੱਢ ਦੇ ਹੋਰ, ਫਿਰ ਸਰ ਜੂਗਾ ਆਪਣਾ।
ਵੜਦੇ ਇੱਕ ਵਾਰੀ,
ਇੱਕ ਭਰੀ ਵੱਢ ਲਾ, ਵੱਢ ਦੇ ਬੋਲੇ ਇੱਕ ਭਰੀ
ਵੜਦੇ ਇੱਕ ਵੜਦੇ ਇਹਦਾ ਸਰ ਜੂਗਾ, 2 ਦਿਨ ਲੰਘ ਜੂਗੇ ਇਹਦੇ। ਨਹੀਂ
ਵੱਢ ਦੇ ਫਟਾਫਟ।
कहाँ है?
ਨਹੀਂ, ਇਹਨੂੰ ਔਖਾ ਹੋ ਜਾਣਾ ਫਿਰ, ਦੇਖ ਲਾ।
ਇਹ ਕਿਹੜਾ ਖੁੱਲਾ ਹੀ ਸਿੱਟ ਲਈ ਉੱਪਰ, ਖੁੱਲਾ ਹੀ ਉੱਥੇ ਤੇ ਚੱਕ ਦੇ।
ਬੜਾ ਬੜਾ ਵੱਢ ਲਾ। ਆ ਰਸਤਾ ਕੀ ਨੇ ਪਾਇਆ ਵਾ?
ਆਦਾ ਉਹ ਨੇ ਕੱਦੂ ਕਰਿਆ ਹੋਣਾ ਗਾ, ਸਾਡਾ ਕੱਦੂ ਕਰਿਆ ਹੋਣਾ।
ਅੱਛਾ, ਰੇਹ ਕੱਢਦੇ ਅੱਜ ਟਾਈਮ ਲੱਗ ਗਿਆ, ਮੀਂਹ ਪਿਆ ਨਹੀਂ ਹੈਗਾ, ਢੇਰ ਵੀ ਸੁੱਕ ਗਿਆ, ਖੇਤ ਵੀ ਸੁੱਕਾ ਦਾ ਬੂਟਿਆਂ ਵਾਲਾ।
ਅੱਛਾ
ਤਿੰਨ ਟਰਾਲੀਆਂ ਕੱਢਤੀਆਂ, ਹੁਣ ਕਹਿੰਦੇ ਧਾਨ ਲਾ ਕੇ ਜਾਣੇ ਸਾਹਿਬਜੋਤ ਦੇ ਇੱਥੇ।
ਹਾਂ ਹਾਂ ਨਾ ਫਿਰ ਰਹਿ ਗਈਆਂ ਜਾਂ ਇਹ ਭੈਣ ਚੋ ਤਾਂ ਮੌਸਮ ਸਾਫ਼ ਤਾ, ਅੱਜ ਦਾ ਨਿਕਲ ਜਾਂਦਾ ਵਧੀਆ ਤਾ।
ਹਜੇ ਪਈਆਂ 5-6 ਟਰਾਲੀਆਂ। ਹੁਣ ਜੇ ਕੱਲ ਨੂੰ ਮੌਸਮ ਸਾਫ਼ ਰਿਹਾ ਤਾਂ ਨਿਕਲ ਜੂ, ਨਹੀਂ ਫਿਰ ਸਤਿ ਸ੍ਰੀ ਅਕਾਲ।
ਨਹੀਂ ਸਤਿ ਸ੍ਰੀ ਅਕਾਲ ਹੈ, ਮੌਸਮ ਸਾਫ਼ ਦਿਖਦਾ ਨਹੀਂ ਦਿਖਦਾ ਮੈਨੂੰ ਫਿਰ।
ਯਾਰ ਨਹੀਂ ਨਿਕਲਿਆ ਤਾਂ ਆਏ ਮੇਰਾ ਢੇਰ ਤਾਂ ਤਿੰਨ ਟਰਾਲੀਆਂ ਕਿ ਮੇਰਾ ਢੇਰ ਲਾਉਣ ਜੋਗੀ ਜਗ੍ਹਾ ਹੋ ਗਈ। ਨਹੀਂ ਮੇਰੇ ਕੋਲ ਢੇਰ ਲਾਉਣ ਵਾਸਤੇ ਵੀ ਜਗ੍ਹਾ ਨਹੀਂ ਤੀ ਰਹੀ, ਇੰਨਾ ਬੁਰਾ ਹਾਲ ਹੋ ਗਿਆ ਤਾਂ।
ਹੋਰ
ਇਹ ਦੇਖਾ ਕਿੰਨਾ ਉੱਚਾ ਵੜਦਾ।
ਇਹ ਉਹ ਜਿਹੜਾ ਵੱਢਣਾ ਸੀ ਉੱਥੇ ਚੱਲਦੀ ਸੀ, ਇਹ ਤਾਂ ਮਸ਼ੀਨ ਨਾਲ ਪੱਟਣਾ ਪੈਣਾ ਜਿੱਧਰ ਪੱਟਣਾ ਇਹ। ਫਿਰ ਬਾਹਰ ਲਿਆ ਕੇ ਸਿੱਧਾ ਪਾਉਂਗਾ ਨਦੀ ਨਦੀ ਚ।
ਲੈ ਮਸ਼ੀਨ ਕਹਿੰਦੇ ਰੂਟਾਵੇਟਰ ਤੇ ਮਲ ਦਿੰਦਾ ਹੁੰਦਾ, ਮਲ ਐਡਾ ਐਡਾ ਹੀ, ਮੇਰੇ ਐਡਾ ਐਡਾ ਹੀ ਦਾ ਬਾੜੇ 'ਚ ਅਸੀਂ ਸਾਰੇ ਹੀ ਮਲਤਾ।
ਭਾਈ ਜਿਹੜਾ ਕਿੱਥੇ ਪਾ ਹੂੰ
ਇੱਕ ਹੋਰ ਹੋ ਗਿਆ ਫਿਰ ਮਲੇ ਤੇ ਉਕਣਾ ਹੀ ਪਾਣੀ ਲਾਤਾ, ਉਕਣਾ ਹੀ ਫੇਰ ਜੰਮਿਆ ਆ।
ਹਾਂ ਆਹ ਠੀਕ ਹੈ। ਇਹਦੇ ਮੈਂ ਪਾਣੀ ਮੈਂ ਪੱਟਣੇ ਦਾ ਫਾਇਦਾ ਉਹਦੇ ਉੱਪਰ ਰੱਖ ਜਾਂਦਾ, ਪਾਣੀ ਲੱਗਦਾ ਹੀ ਨਹੀਂ।
ਆ ਪਰਨੇ 'ਚ ਪਾ ਲਿਆ ਪਤੰਦਰ ਨੇ।
ਨਹੀਂ
ਬੋਲਾ ਏ ਬੋਲਾ, ਇਹ ਰੌਣਕੀ ਬੰਦਾ। ਅੱਜ ਫੁੱਫੜ ਗਾ ਆਉਂਦਾ ਤਾਂ ਚੱਲਿਆ ਦੁਪਹਿਰ 1 ਵਜੇ
ਮੇਰੇ ਤਾਂ ਲੋ ਆਤੇ ਕਹਿੰਦਾ ਜੀ ਨਹੀਂ ਲੱਗਦਾ ਉੱਥੇ ਇੱਧਰ, ਜੀ ਨਹੀਂ ਲੱਗਦਾ ਇਹਦਾ।
ਨਿਬੜ ਗਿਆ ਉਹਦਾ। ਹੈ ਇਹਦਾ ਜੀ ਕਿੱਥੇ ਲੱਗਣਾ ਉੱਥੇ?
ਕਹਿੰਦਾ ਕੱਲ ਦਾ ਢਿੱਲਾ ਜਿਹਾ ਥੋੜਾ ਜਿਹਾ, ਕਹਿੰਦਾ ਜੀ ਨਹੀਂ ਲੱਗਦਾ ਇਹਦਾ। ਫਿਰ
ਉੱਥੇ ਫਿਰ ਕੋਈ ਗੱਲਾਂ ਵਾਲਾ ਨਹੀਂ ਹੈਗਾ, ਇਕੱਲਾ ਰਹਿ ਜਾਂਦਾ।
ਹਾਂ, ਫਿਰ ਇਕੱਲਾ ਬੈਠਾ ਰਹਿੰਦਾ ਇੱਥੇ ਤਾਂ ਸਭ ਨੂੰ ਜਾਣਦਾ ਏ ਉੱਥੇ।
ਜਾਣਦਾ ਕਿ ਪਹਿਲਾਂ ਤੇਰੇ ਗਲੇ ਮੱਝ ਮਾਰੀ ਜਾਂਦਾ ਉੱਚੀ ਉੱਚੀ, ਨਾ ਇਹਨੂੰ ਸਮਝ ਆਉਂਦੀ ਨਾ ਤੈਨੂੰ, ਬੋਲੇ ਛੇਤੀ ਹੌਲੀ ਦੇ ਕੇ ਦੋਹੇ ਰੌਲਾ ਪਾਉਣੇ ਵਾਲੇ ਐਨ ਫੁੱਲ ਬਟਾ ਫੁੱਲ।
ਹੋਰ
ਉਹ ਗਰਮੀ ਦੇਖ ਲੈ।
ਗਰਮੀ ਤਾਂ ਬਹੁਤ ਆ ਬਾਈ, ਗਰਮੀ ਬਹੁਤ ਆ।
ਮੈਂ ਕੱਲ ਉਧਰ ਗਏ ਤੇ
ਆਹ ਫਿਰ ਦੇਵਰਾਜ ਲਾਉਂਦੇ, ਦੇਵਰਾਜ ਲਾਉਂਦੇ ਡੱਕੇ।
ਮੈਂ ਕੱਲ ਉਧਰ ਗੇੜਾ ਮਾਰਨ ਗਏ ਤੇ ਸੀ ਬਿਲਗੇ ਕਿ ਨਹੀਂ, ਕਿਤੇ ਮੀਂਹ ਨਹੀਂ ਇੰਨਾ ਹੈਗਾ ਦੇਖ ਲੈ।
ਹਾਂ, ਜਿੰਨਾ ਆਪਣੇ ਠੀਕ ਆ ਫਿਰ ਵੀ ਉਹ ਆਪ ਤਾਂ ਸਾਰੇ ਹੀ ਇਹੀ ਆ।
ਆਪਣੇ ਵੀ ਉਹੀ ਹਾਲ ਆ ਉਧਰ ਵੀ, ਆਪਣੇ ਆਏ ਵੀ ਸਾਰਾ ਪਾਣੀ ਦਾ ਲੈਵਲ ਤਾਂ ਹੈਗਾ, ਬਾਕੀ ਆਪਣੇ ਮੈਂ ਨਾ ਪਹਿਲੇ ਆ ਉਧਰ ਤਾਂ ਮੈਨੂੰ ਐਂ ਲੱਗਦਾ ਜਿਕਣਾ ਪਿਆ ਹੀ ਨਹੀਂ ਹੁੰਦਾ।
ਆਹ ਬਾਜੀ ਹੈਗਾ ਪੈ ਨਹੀਂ ਬਾਜੀ ਹੈਗਾ।
ਹਾਂ, ਇੱਕ ਆ ਛੋਟੇ ਧਾਨਾਂ ਨੇ ਪੰਗਾ ਪਾਇਆ ਪਿਆ,
ਇਹਨੇ ਬਹੁਤ ਆ ਭਾਈ, ਜਿਹੜੇ ਅਗੇਤੇ ਲਾਏ ਉਹਨਾਂ ਨੂੰ ਜ਼ਿਆਦਾ, ਜਿਹੜੇ ਜਿਹਨੇ ਅਗੇਤੇ ਜਾ ਉਹਨਾਂ ਨੂੰ ਜ਼ਿਆਦਾ ਹੈ, ਅਗੇਤੇ ਨੂੰ ਜ਼ਿਆਦਾ, ਜਿਹੜੇ ਹੁਣ ਲੱਗਦੇ ਇਹਨਾਂ ਨੂੰ ਨਹੀਂ, ਉਹਨਾਂ ਨੂੰ ਘੱਟ ਹੈ।
ਬਹੁਤ ਰੌਲਾ ਪਿਆ ਬਸ। ਹਾਂ, ਅਗੇਤਿਆਂ ਨੂੰ ਜ਼ਿਆਦਾ। ਉਹ ਯਾਰ ਲੇਟ ਨੂੰ ਤਾਂ ਕਦੇ ਵੀ ਪ੍ਰੋਬਲਮ ਘੱਟ ਆਉਂਦੀ ਹੁੰਦੀ ਆ।
ਹੈ ਉਹ ਨਹੀਂ ਇਹਨਾਂ ਨੂੰ ਤਾਂ ਇਹ ਸਾਡੇ ਲਾ ਪਈ ਦਰਮਿਆਨੇ ਲੋਕ ਅੱਤ ਧਾਈ ਰਹਿੰਦੀ ਲੋਕਾਂ ਨੂੰ। ਇੱਕ ਮਹੀਨਾ ਹੋ ਗਿਆ ਵਿੱਚ ਵਿੱਚ ਲੱਗੀਆਂ ਨੂੰ, ਰੇਹ ਪੂਰੇ ਘੱਟ ਲੋਕਾਂ ਨੇ, ਦੇਖ ਲਾ ਤੂੰ। ਹਮਾਰੀ ਪਈ ਵੀ ਹੁਣ ਖੇਤ ਹੋਰ ਤਰ੍ਹਾਂ ਦੇ ਡੱਬ ਖੜੱਬੇ ਹੋ ਗਏ ਸਾਲੇ।
ਖੇਤ ਤਾਂ ਸਾਰੇ ਦੱਬ ਖੜੱਬੇ ਗਿਆ, ਜੇ ਰੁਕੂਗੀ ਤਾਂ ਏ
ਉਹੀ ਤਾਂ ਗੱਲ ਹੈ, ਇਹ ਤਾਂ ਹੁਣ ਮਹਾਰਾਜ ਨੂੰ ਪਤਾ, ਜੇ ਰੁਕੂਗੀ ਤਾਂ ਮਹਾਰਾਜ ਨੂੰ ਪਤਾ ਬਸ ਹੁਣ ਵੀ ਰੁਕੂਗੀ ਕਿ ਨਹੀਂ ਰੁਕੂਗੀ।
ਰੁਕਣੀ ਵੀ ਚਾਹੀਦੀ ਆ ਨਾ। ਜੇ ਨਾ ਰੁਕੀ ਫਿਰ ਰਗੜੇ ਗਏ।
ਹਾਂ ਹੋਰ ਹਾਂ,
ਹੋ ਆ ਕਿਆ ਬਿਮਾਰੀ ਕਰੋਪੀ ਆਉਂਦੀ ਫਸਲ ਪਰ ਦੇਖ ਲਾ।
ਇਹ 2 ਸਾਲ ਠੀਕ ਲੰਘਦੇ ਆ ਹੈ।
ਆ ਸੋਕਾ ਵੀ ਦੇਖ ਲਾ, ਸੋਕਾ ਵੀ, ਇਹ ਸੋਕਾ ਹੀ ਇੱਕ ਲੇਖੇ ਦਾ।
ਹੋਰ
ਮੌਸਮ ਵਿਭਾਗ ਵਾਲੇ ਦੱਸਦੇ ਤੇ ਹੜ੍ਹ ਆਉਣੇ ਆ ਜੀ,
ਉਹ ਅੱਜ ਦੱਸਿਆ ਪਤਾ, ਕਹਿੰਦੇ ਮੀਂਹ ਬਹੁਤ ਭਾਰਾ ਪੈਣਾ।
ਠੀਕ ਆ। ਉਹ ਹੜ੍ਹ ਦੱਸਦੇ,
ਮੈਨੂੰ ਮਹਾਰਾਸ਼ਟਰ ਦੇ ਫੋਨ ਆਇਆ ਦਾ। ਹਾਂ, ਕਹਿੰਦੇ punjab ਬਹੁਤ ਭਾਰੀ ਵਰਖਾ ਦੱਸੀ, ਮਾੜੇ ਸਾਡੇ ਤੇ ਸੂਰਜ ਮੈਂ ਖੜ ਨਹੀਂ ਹੁੰਦਾ, ਮਾ ਸੂਰਜ ਇੰਨਾ ਤੇਜ਼ ਹੈ।
ਉਹ ਹੜ੍ਹ ਦਾ, ਉਹ ਤੇ ਉਹ ਦੱਸਦੇ ਤੇ ਹੜ੍ਹ, ਇਹ ਪੈ ਰਿਹਾ ਸੋਕਾ।
ਹੂੰ ਹੂੰ
ਰੱਬ ਵੀ ਉਲਟੇ ਚੱਲਦਾ ਮੌਸਮ ਵਿਭਾਗ ਤੇ, ਜਾਂ ਕਹਿ ਲਾ ਮੌਸਮ ਵਿਭਾਗ ਉਲਟ ਚੱਲਦਾ ਰੱਬ ਤੇ।
ਹੋਰ ਪਤਾ ਨਹੀਂ ਕੀ ਗੱਲ ਹੈ।
ਆਪਣੇ ਕਿ ਨਹੀਂ punjab 'ਚ ਵੀ ਪੂਰਾ ਭਾਰਖਾ ਦੱਸੀ ਵੀ ਤੀ, ਚਲੋ ਪਹਾੜਾਂ 'ਚ ਤਾਂ ਪੈਂਦੀ ਉਹ ਪੈਂਦੀ ਆ, ਠੀਕ ਆ ਕਿ ਨਹੀਂ।
ਹਾਂ
ਉੱਥੇ ਤਾਂ ਜੇ ਬੱਦਲ ਰੁਕ ਗਿਆ 10 ਮਿੰਟ ਹਨੇਰੀ ਠਾਲ ਜਾਂਦਾ।
ਹੋਰ
ਆਪਣੇ ਕਿ ਤਾਂ ਅੱਗੇ ਨਾਰਮਲ ਮੀਂਹ ਆ ਜਾਂਦੇ ਆ ਦਿਨਾਂ ਨੂੰ,
ਆ ਜਾਂਦੇ ਆ ਭਾਈ।
ਐਸੋਂ ਜਮਾ ਹੀ ਨਹੀਂ ਆਏ। ਪਰ ਇੱਕ ਜਾ ਕੇ ਦੇਖ ਲਈ ਅੱਜ ਚੋਈ ਚੱਲਦੀ ਆ,
ਉਹ ਪਾਣੀ ਉੱਪਰ ਮੂੰਹ ਲਾਈਟ ਬਹੁਤ ਆਉਂਦੀ ਹੈ, ਮੋਟਰਾਂ ਨਹੀਂ ਕਿਹੜਾ ਬੰਦ ਕਰਦਾ ਆ।
ਮੋਟਰਾਂ ਹੀ ਨਹੀਂ ਬੰਦ ਕਰਦੇ ਲੋਕ ਯਾਰ।
ਮੈਂ ਵੀ ਹੁਣ ਚੁਕਾਉਣੀ, ਤੇਰੇ ਕਹੇ ਤੇ ਯਾਦ ਆ ਗਿਆ, ਖੜ ਜਾ, ਆਟੋਮੈਟਿਕ ਚੁਕਾਉਣਾ ਮੰਡ ਚ।
ਲੈ ਤੇਰੇ ਵਰਗੇ ਆ ਸਾਰੇ ਉਧਰ ਵੀ ਮੈਨੂੰ ਲੱਗਦਾ ਜਿਹੜੇ ਆਟੋਮੈਟਿਕ ਚੱਕਦੇ ਹੀ ਨਹੀਂ।
ਮੈਂ ਸਵੇਰ ਨੂੰ ਦੱਬਿਆ, ਮੈਂ ਰਾਤ ਨੂੰ ਚੱਕਿਆ ਹੁੰਦਾ, ਹੁਣ ਮੈਂ ਰਾਤ ਨੂੰ ਚੁਕਾ ਦੇਣਾ, ਸਵੇਰ ਨੂੰ ਦੱਬ ਦਿੰਦਾ, ਠੀਕ ਨਹੀਂ। ਹੁਣ ਮੇਰੇ ਭਰ ਗਏ ਫੁੱਲ, ਭਰ ਗਏ 4 ਕਿੱਲੇ ਪਰਲੇ ਵੀ, ਪੰਜੇ ਉਰਲੇ ਫੁੱਲ ਹੋ ਗਏ।
ਹੁਣ ਮੈਂ ਪਾਣੀ ਦੇਖਿਆ ਐਨ ਖੇਤ ਚ ਚੱਲਦਾ ਤਾਂ ਜਮਾ ਰੇਹ ਪਾਉਂਦਾ ਤਾਂ, ਹੁਣ ਜਾ ਕੇ ਉਧਰ ਜਾ ਕੇ ਤੇਰੇ ਉਹਦੇ ਉਰਲੇ ਪਾਸੇ ਤਾਂ ਨਿਕਲਣਾ ਹੀ ਨਹੀਂ ਹੈਗਾ,
ਸਾਡੇ ਪਾਣੀ ਬਾਹਰ ਨਹੀਂ ਨਿਕਲਦਾ, ਨਿਕਲਦਾ ਨਹੀਂ ਸਾਡਾ ਪਾਣੀ, ਐਨ ਵਿੱਚ ਖੜਨਾ ਉਹਦੇ ਕਾਗਜ਼ ਲੱਗਿਆ ਬਾਲ ਵਾਲੇ।
ਤੇਰੇ ਤਾਂ ਉਰਲੇ ਪਾਸੇ ਨਿਕਲਣੇ ਦਾ ਮਤਲਬ ਹੀ ਨਹੀਂ ਹੈਗਾ।
ਉੱਧਰ ਉੱਧਰ ਆ ਮੇਰੇ ਉੱਧਰ ਬੰਦਾ ਉੱਥੇ ਪੱਕਾ ਹੀ, ਉਹਨੂੰ ਫੋਨ ਕਰਕੇ ਚਲਾ ਦਿੰਦਾ, ਉਹ ਫੋਨ ਕਰਕੇ ਉਹਤੇ ਬੰਦ ਕਰਾ ਦੇਣੀ ਬਸ, ਠੀਕ ਨਹੀਂ।
ਜਾਂ ਜਿਹਦੇ ਮੁਰਗੇ ਦੀ ਫੋਟੋ ਲਾਈ ਵੀ ਆ, ਮੁਰਗਾ ਰੱਖਿਆ ਵਾ ਚਲਾਉਣ ਨੂੰ।
ਚੱਲ ਚੱਕ ਮੁਰਗੇ ਦੀ ਫੋਟੋ।
ਲੋਕਾਂ ਨੇ ਤਾਂ ਭਈਆ ਰੱਖਿਆ ਹੁੰਦਾ, ਇਹਨੇ ਮੁਰਗਾ ਰੱਖਿਆ ਵਾ ਮੋਟਰ ਚਲਾਉਣ ਨੂੰ।
ਮੁਰਗਾ
ਉਹੀ ਮੋਟਰ ਚਲਾ ਦਿੰਦਾ, ਉਹੀ ਮੋਟਰ ਬੰਦ ਕਰ ਦਿੰਦਾ।
ਬੰਦ ਕਰ ਦਿੰਦਾ।
ਆਹ ਭਾਈ ਗਰਮੀ ਹੈ ਉਹ ਬਹੁਤ ਆ, ਸ਼ਾਮ ਨੂੰ ਕੱਖ ਵੱਢਣ ਨੂੰ ਕਿਹੜਾ ਜੀ ਕਰਦਾ।
ਮੁਰਗੇ ਪਰ ਉਂਗਲੀ ਮਾਰਨੀ ਆਏ ਮੋਟਰ ਬੰਦ।
ਮੋਟਰ ਬੰਦ, ਮੁਰਗੇ ਪਰ ਉਂਗਲੀ ਮਾਰਨੀ, ਮੋਟਰ ਚੱਲ ਪਈ।
ਮੁਰਗੇ ਪਰ ਉਂਗਲੀ ਮਾਰਨੀ, ਮੋਟਰ ਚਾਲੂ।
ਮੁਰਗਾ ਰੱਖਿਆ ਵਾ ਮੋਟਰ ਚਲਾਉਣ ਨੂੰ, ਦੱਸ। ਇਹਨੂੰ ਪੜ੍ਹਨਾ ਘੱਟ ਆਉਂਦਾ ਜੀ। ਮੈਨੂੰ ਕਹਿੰਦਾ ਵੀ ਇਹ ਬੰਦੇ ਪਰ ਫੋਟੋ ਲਾ, ਕਹਿੰਦਾ ਇਹਨੇ ਮੁਰਗੇ ਰੱਖੇ ਵੇ ਕਹਿੰਦਾ। ਮੈਂ ਭਾਈ ਮੁਰਗੇ ਦੀ ਫੋਟੋ ਲਾਤੀ ਇਹਦੀ ਫੋਟੋ ਬੰਦੇ ਦੇ ਨੰਬਰ ਪਰ। ਹੁਣ ਇਹਨੂੰ ਸਭ ਤੋਂ ਸੌਖਾ ਰਹਿੰਦਾ ਏ।
ਮੁਰਗਾ ਚਲਾਉਂਦਾ, ਮੁਰਗਾ ਮੋਟਰ ਚਲਾ ਦਿੰਦਾ ਜਦੇ,
ਮੁਰਗੇ ਪਰ ਉਂਗਲੀ ਮਾਰਨੀ, ਫੋਨ ਮਿਲ ਜਾਣਾ, ਮੋਟਰ ਚੱਲ ਪੈਣੀ।
ਮੁਰਗਾ ਚ ਮੋਟਰ ਚੱਲ ਪੈਣੀ।
ਮੁਰਗੇ ਪਰ ਉਂਗਲੀ ਮਾਰਨੀ, ਮੋਟਰ ਬੰਦ।
ਹੁਣ ਮੁਰਗੇ ਨੂੰ ਉਂਗਲੀ ਮਾਰਨੀ, ਮੋਟਰ ਬੰਦ। ਠੀਕ ਨੀ?
ਚੱਲ ਆ ਚੱਲੀਏ ਫਿਰ।
ਪਰਸੋਂ ਰਾਤ ਨੂੰ ਕਹਿੰਦਾ ਆਹ ਵੀਰ ਜਦੋਂ ਮੀਂਹ ਪੈਣਾ ਤਾਂ ਬੱਦਲ ਖਾ ਸਕਦਾ।
ਹਾਂ ਹਾਂ।
ਮੈਂ ਲੈ ਵੀ ਸਾਲੀ ਡਬਲ ਆ ਲਾਈਟ ਉੱਥੇ, ਮੈਂ ਭਰ ਕੇ ਪੁੱਤਾ ਡੁੱਬ ਜਾਣਾ ਸੀ ਰਾਤ ਨੂੰ। ਕਹਿੰਦਾ ਉਹਨੂੰ ਕਹਿੰਦਾ ਬੰਦ ਕਰ ਦੇ। ਮੈਂ ਇੱਕ ਤਾਂ ਵੱਜਿਆ ਵਾ ਦੋ ਰਾਤ ਦੇ, ਮੈਂ ਮੁਰਗਾ ਨਹੀਂ ਠਾਣਨਾ, ਤੂੰ ਆਪੇ ਚੱਲਦੇ ਹੁਣ। ਆਦੀ ਹੋ ਕੇ ਬੰਦ ਕਰਕੇ ਆਏ ਫਿਰ।